ਗੁਰਦਾਸਪੁਰ ਚ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਵਪਾਰੀ ਅਤੇ ਲੋਕ ਹੋਏ ਪਰੇਸ਼ਾਨ ਚੋਰੀ ਕਰਨ ਆਇਆ ਚੋਰ ਗਰੀਬ ਤੋਂ ਕੰਟੇ ਰਿਹਾ ਦੁਕਾਨ ਚ ਕਰਦਾ ਰਿਹਾ ਚੋਰੀ ਲੈ ਗਿਆ ਦੇਸੀ ਕਿਉ ਰਾਸ਼ਨ ਦਾ ਸਮਾਨ ਤੇ ਨਗਦੀ ਸ਼ੁਭਮ ਦੁਕਾਨ ਦਾ ਕੀ ਨਾਮ ਹੈ ਤੇ ਆਪਣਾ ਬ੍ਰਾਂਡ ਰੂਟ ਕਿੱਥੇ ਹੈ ਇਹ ਮੰਡੀ ਚ ਕੀ ਕਟਣਾ ਇਰਾਦਾ ਅਰਾ ਦੀ 2:30 ਵਜੇ ਚੋਰੀ ਹੋਈ ਹੈਗੀ ਆ ਤੇ 2:30 ਵਜੇ ਚੋਰ ਆਇਆ ਵਾ 3:30 ਵਜੇ ਗਿਆ ਵਾ ਸਮਾਨ ਸਭ ਲੈ ਗਿਆ ਵਾ ਤੇਲ ਦੀਆਂ ਬੋਤਲਾਂ ਆਪਣੀਆਂ ਚੋਲ ਲੈ ਗਿਆ ਸਾਰੇ ਆਪਣਾ ਤੇ ਇਹ ਰੋੜ ਹੈ ਜਿੱਥੋਂ ਇਹਨੇ ਚੋਰੀ ਕੀਤੀ ਆ ਗੱਲਾਂ ਤੋੜਤਾ ਉਹਨੇ ਤੇ ਉੱਪਰ ਦੇ ਦਰਵਾਜ਼ੇ ਤੋਂ ਆਇਆ ਉਹਨੇ ਐਂਟਰ ਕਿੱਥੋਂ ਹੋਇਆ ਉੱਪਰੋਂ ਉੱਪਰੋਂ ਐਂਟਰ ਹੋਇਆ ਵਾ ਨੱਕ ਨੁਕਸਾਨ ਦਾ ਦਾਅਵਾ ਕਰ ਲਿਆ ਮੇਰੇ ਸਾਹਬ ਨਾਲ 35 40 ਹਜ਼ਾਰ ਦੇ ਕਿਤੇ ਨਹੀਂ ਗਿਆ ਸਮਾਨ ਕੋ ਚੋਰੀ ਕੀਤਾ ਕਿ ਕਿ ਚੋਰੀ ਕੀਤਾ ਉਹ ਲੱਗਾ ਪਤਾ ਸਾਡਾ ਆਪਣਾ ਈਰਖੇ ਦੇ ਚਾਰਜਰ ਸੀਗਾ ਲੋਹਾ ਮਜਬੂਤ ਸੀਗਾ ਉਹ ਚਾਰਜ ਸਾਰੇ ਚੁੱਕ ਕੇ ਲੈ ਗਿਆ ਫਿਰ ਚਾਵਲ ਲੈ ਗਿਆ ਥੈਲੀਆਂ ਲੈ ਗਿਆ ਪਲਸ ਟੋਫੀਆਂ ਲੈ ਗਿਆ ਸਾਰੀਆਂ ਉਸ ਤੋਂ ਬਾਅਦ ਮਹਿੰਗੇ ਸੋਦਾ ਹੀ ਦੇਸੀ ਹੀ ਹੋ ਸੀਗਾ ਉਹ ਲੈ ਗਿਆ ਸੀਸੀਟੀਵੀ ਕੋਈ ਆ ਵੀ ਹੋਏ ਰਿਕਾਰਡ ਰਿਕਾਰਡ ਹੈਗੀ ਆ ਤੁਹਾਨੂੰ ਦਿਖਾ ਦਿੰਦੇ ਸਾਰੀ ਹੋ ਗਈ ਹਾਂਜੀ ਕੈਸ਼ ਲੈ ਗਿਆ ਕੈਸ਼ ਲੈ ਗਿਆ ਕੈਸ਼ ਲੈ ਗਿਆ ਲੈਵੇ ਕੈਸ਼ ਵੀ 15000 ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ ਕਿਵੇਂ ਦੇ ਦੇ ਪਹਿਲਾਂ ਵੀ ਘਟਨਾਵਾਂ ਲਗਾਤਾਰ ਹੋ ਰਹੀਆਂ ਪਹਿਲਾਂ ਵੀ 1 2 ਹੋ ਚੁੱਕੀਆਂ ਸੋ ਵਪਾਰੀਓ ਤੁਸੀਂ ਕਿਸ ਕਿਸ ਤਰ੍ਹਾਂ ਦੇ ਦੇ ਕਿਵੇਂ ਕੰਮ ਕਰੋਗੇ ਵਪਾਰ ਕਰਨਾ ਹੋਈ ਬੜਾ ਔਖਾ ਗਿਆ ਰੋਜ਼ ਰੋਜ਼ ਚੋਰੀਆਂ ਹੁੰਦੀ ਪਈਆਂ ਹੈ ਗਿਆ ਵਾ ਤੇ ਸਾਡੇ ਸਾਹਮਣੇ ਹੀ ਆ ਸਾਨੂੰ ਲੱਗਦਾ ਇਹ ਫਰਕ ਪਏਗਾ ਲੇਕਿਨ ਫਰਕ ਪਿਆ ਹੀ ਕੋਈ ਨਹੀਂ ਪਹਿਲਾਂ ਆਣ ਗਵਾਂ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਕੁਸ਼ਕਾਇਦदर्जी ਕਰਾਈ ਤੁਸੀਂ ਸ਼ਿਕਾਇਤ ਅਜ ਕਰਾਣੀ ਹੈਗੀ ਆ ਪ੍ਰਸ਼ਾਸਨ ਕੋ ਮੰਗ ਤੇ ਇਹੀ ਕਰਨੀ ਹੈ ਕਿ ਆਪਣਾ ਦੇਖਰੇ ਕੀਤੀ ਜਾਏ ਤੇ ਘਟਨਾਵਨਾ ਹੋਣਾ ਕੀ وجہ ਮੰਨਦੇ ਘਟਨਾਵਨਾ ਇਹ ਭੁੱਖ ਨਸ਼ੇ ਸ ਮੇਰਾ ਨਾਮ ਲਲਿਤ ਮਹਾਜਨ ਸਾਡੀ ਫਰਮ ਦਾ ਨਾ ਬ੍ਰਾਂਡਡ ਬਿਜ਼ਨਸ ਆਈਡੀਆਸ ਆ ਸੰਗਲਪੁਰਾ ਰੋਡ ਤੇ ਸ੍ਰੀ ਕ੍ਰਿਸ਼ਨਾ ਮੰਦਿਰ ਦੇ ਲੱਗੇ ਸੜੀ ਦੁਕਾਨ ਚੋਰੀ ਹੋਈ ਹੈ ਹਕੀਕਤ ਨਾਲ ਸਵੇਰੇ ਹੀ ਪੋਨੇ ਕ 10 ਵਜੇ ਜਦ ਦੁਕਾਨ ਖੁੱਲੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੁੱਕ ਕੇ ਤੇ ਨਾ ਬਾਹਰ ਖੜਾ ਸੀ ਮੈਨੂੰ ਕਹਿੰਦਾ ਕੀ ਗਲਤੀ ਹੋਈ ਬੌਜੀ ਤੇ ਸੀ ਲਾਈਟਾਂ ਸਾਰੀ ਜਗਦੀ ਛੱਡ ਕੇ ਤੇ ਮੈਂ ਕਹਿੰਦਾ ਨਹੀਂ ਨਹੀਂ ਅਈ ਰਾਈ ਇਹਦਾ ਕਿ ਲਾਈਟ ਬੰਦ ਕਰਕੇ ਜੰਨੇ ਫਿਰ ਦੇਖਿਆ ਤੇ ਇਹ ਹੀ ਆਪਣੇ ਦਫਤਰ ਵਿੱਚ ਆਏ ਤੇ ਗੱਲਾਂ ਵੀ ਟੁੱਕਿਆ ਪਿਆ ਸੀ ਪਰ ਰਾਤ ਦੇ 2:30 ਪੋਣੀ ਤੇ ਨੇ ਆਇਆ ਫਿਰ ਅਸੀਂ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਆ ਪਹਿਲਾਂ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੇ ਪਾਸਿਓਂ ਫਿਰ ਉਹਨੇ ਸਾਡੇ ਕੈਬਨ ਖੋਲ੍ਹਿਆ ਕੈਬਜ ਸਭ ਤੋਂ ਪਹਿਲਾਂ ਉਹਨੇ ਕੀਤੇ ਕੈਮਰੇ ਦਾ ਮੂੰਹ ਪਰਲੇ ਬਨੇ ਕੀਤਾ ਤੇ ਜਦੋਂ ਉੱਪਰੋਂ ਐਂਟਰ ਕੀਤਾ ਉੱਪਰ ਕੈਮਰੇ ਚੋਂ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤਰਮਲ ਬਨੇ ਗੱਲਾਂ ਤੋੜਨ ਦੀ ਕੋਸ਼ਿਸ਼ ਕੀਤੀ ਫਿਰ ਗੱਲਾਂ ਤੋੜਿਆ ਉਹਨੇ ਗੱਲੇ ਚ ਪੈਸੇ 3000 ਰੁਪਏ ਦੇ ਹੀ ਰਾਦਾ ਉਹ ਕੱਢਿਆ ਫਿਰ ਸਮਾਨ ਸੂਚ ਚੁੱਕ ਕੇ ਖੜਿਆ ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲੱਗੀਆਂ ਨੇ ਉੱਪਰ ਜਾ ਕੇ ਉਹਨੇ ਪਲਟਾਤੀਆਂ ਕੀ ਇਰੀਕ ਸ਼ਾਦਾ ਚਾਰਜਰ ਆ ਤੇ ਹੋਰ ਦੇਸੀ ਕਿਉਂ ਵਗੈਰਾ ਕੋਈ ਸਾਰਾ ਦਿਨ ਕੋਦ ਕੋ ਪਿਆ ਜਾ ਸਕਿਆ ਸਲਿਮ ਟ੍ਰੈਂਪ ਦਾ ਮੁੰਡਾ ਹੀ ਉਹ ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ ਦੇਖਣ ਨੂੰ ਲੱਗਦਾ ਕੋਈ 28-30 ਸਾਲ ਦਾ ਮੁੰਡਾ ਹੈਗਾ ਤੇ ਸਮਾਨ ਭਰ ਕੇ ਤੇ ਉੱਪਰ ਆਪਣਾ ਮੋਢੇ ਦੇ ਟਾਂਕੇ ਤੇ ਫਰੰਟ ਵਾਲੇ ਬੰਨੋ ਫਿਰ ਨੇਚਰਲੀ ਉੱਥੇ ਕਿਉਂਕਿ ਬਹੁਤ ਬਾਕੀ ਹੋ ਦਰਵਾਜ਼ੇ ਠੀਕ ਹੈ ਸਿਰਫ ਇੱਕ ਉਹਨੇ ਕੋ ਔਰ ਲਿਵਚ ਵਸਾ ਕੇ ਨਾ ਤੇ ਉਹ ਲੱਕੜ ਚ ਲੱਗੀ ਦੀ ਤੇ ਉਹਨੇ ਤੋੜ ਕੇ ਤੇ ਲੈ ਗਿਆ ਸਮਾਨ ਤੇ ਘੰਟਾ ਬੁਣਾ ਘੰਟਾ ਰਿਹਾ 8:00 ਪੁਣੇ ਤੇ ਨਾ ਤਸਾਂ ਬਾਅਦ 3:30 ਚੱਲ ਗਿਆ ਕੋਈ ਨਹੀਂ ਕੋਈ ਸ਼ਿਕਾਇ ਤੇ ਕਿੰਦੇ ਪੁਲਿਸ ਆ ਰਹੀ ਆ ਇਨਵੈਸਟਿੰਗ ਆਂਡ ਗਵਾਂਡ ਸਾਡੇ 2-3 ਦੁਕਾਨਾਂ ਤੇ ਸਾਡੇ ਚਾਚਾ ਜੀ ਮਾਸਟਰ ਜੀ ਆਰ ਐਂਟਰਪ੍ਰਾਈਜ਼ਸ ਉਹਨਾਂ ਦੇ ਵੀ ਛੱਤ ਤੋੜ ਕੇ ਪਿੱਛੇ ਆਏ ਸੀ ਕਿ ਉਹਗਰਾ ਸਮਾਂ ਚੋਰੀ ਚੋਰੀ ਕਰਕੇ ਲੈ ਗਏ ਹਾਲ ਤੱਕ ਚੋਰ ਫੜੋਏ ਨਹੀਂ ਹੈਗੇ ਤੇ ਇਹੀ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਰਿਕਵੈਸਟ ਵੀ ਕਰਨੇ ਆ ਵੀ ਇਹਨਾਂ ਲੋਕਾਂ ਨੂੰ ਨਕੀਲ ਪਾਈ ਜੇ ਨਸ਼ੇੜੀ ਨੇ ਪਤਾ ਨਹੀਂ ਕੌਣ ਨੇ ਤਾਂ ਕਿ ਇਹਨਾਂ ਦੀ ਹਿੰਮਤ ਜਿਹੜੀ ਨਹੀਂ ਵਧ ਗਈ ਦੀ ਹਿੰਮਤ ਨਹੀਂ ਆ ਵਧਣ ਇਹ ਚੋਰੀ ਰੁਕ ਜੰਨ ਹੋਰ ਕੀ ਸਮਾਂ ਕਿ ਨਗਰ ਐਸਟੀਮੇਟ ਨੁਕਸਾਨ ਹੋ ਗਿਆ ਆਪਣਾ ਕੀ ਹੱਲੇ ਹੋਰ ਦਿਖਦੇ ਪਏ ਪਤਾ ਨਹੀਂ ਹੁਣ ਕਿੰਨਾ ਨੁਕਸਾਨ ਹੋ ਗਿਆ ਸਮਾਨ ਅਜੇ ਸਵੇਰ ਦੇ ਪਰੇਸ਼ਾਨਾ ਕੋਈ ਕੰਮ ਕਰਦੇ ਹੀ ਕਰ ਨਹੀਂ ਪਾਏ ਗੱਲੀ ਜਿੰਨਾ ਕੈਸ਼ ਹੈ ਗੱਲੀ ਤੋਂ 5-7 ਹਜ਼ਾਰ ਕੈਸ਼ ਪਰ ਬਸ ਇਹ ਹੈ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ-ਛੋਟੇ ਬੱਚੇ ਆ ਕੰਮ ਕਰਦੇ ਨਹੀਂ ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ ਨਸ਼ੇ ਮਹਿੰਗੇ ਨੇ ਤੇ ਉਹ ਕਰਦੇ ਹੁਣ ਉਹ ਕਮਾਈ ਕਰਨੀ ਪਾਉਂਦੇ ਸਰੀਰ 'ਚ ਤਾਕਤਾਂ ਵੀ ਨਹੀਂ ਰਹਿਦੀਆਂ ਤੇ ਫਿਰ ਇਹ ਚੋਰੀ ਕਰਨਾ ਈਜ਼ੀ ਟਾਰਗੇਟ ਹੁੰਦਾ ਵੀਰ ਕਿ ਇਸ ਦੁਕਾਨ ਥੋੜੀ ਬਸ ਰੱਖਦੇ ਆ ਸੋ ਕਿੱਥੇ ਵੜੀਏ ਸਮਾਨ ਕੱਢ ਕੇ ਚੋਰੀ ਕਰ ਲਾਂਗੇ ਸੋ ਸਮਾਨ ਵੇਚ ਦਾਂਗੇ ਜਾ ਕੇ ਉਹਦੇ ਪੈਸੇ ਵਪਾਰੀ आले ਕਿੰਨਾ ਕੁ ਖਾਵਾ ਦੀ ਮੰਦੇ। ਮੁੱਖਾਈ ਇਹ ਜੀ ਵਪਾਰੀਆਂ ਕਿੰਨੀਆਂ ਕਮਾਈਆਂ ਪਿੱਛੇ ਜੀ ਆ ਪਰ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ ਚ ਲੋਕਾਂ ਨੇ ਥੋੜੇ ਦਿਨ ਪਹਿਲਾਂ ਰਸਨ ਰੂਸ ਇਕੱਠਾ ਕਰ ਲਿਆ ਉਹਦੇ ਬਾਅਦ ਹੁਣ ਕੰਮ ਕਰਦੇ ਮੰਦੀ ਆ। ਰਾਗ ਤਾਂ ਘਾਟਾ ਕੰਮ ਘਾਟਾ ਤੇ ਉਸ ਕਰਕੇ ਅਸੀਂ ਲੋਕ ਪਰੇਸ਼ਾਨ ਨੇ ਉਧਰ ਬੈਂਕਾਂ ਦੇ ਵਿਆਜ ਦੇਣ ਡੇ ਆ ਐਨੇ ਨੁਕਸਾਨ ਕਰਨ ਡੇ ਆ ਹੁਣ ਨਾ ਨਾ ਕਰਦੇ ਸਾਡੇ 25-30 ਹਜ਼ਾਰ ਲੱਗ ਜਨਾਂ ਛੇੜੋ ਛੋੜ ਦੁਬਾਰਾ ਕਰਾਂਗੇ ਸੈੱਟ ਕਰਾਂਗੇ ਦਰਵਾਜ਼ੇ ਦੁਬਾਰਾ ਲਵਾਵਾਂਗੇ ਗੱਲਾਂ ਨਾਲ ਕਰਾਂਗੇ ਜਿਹੜਾ ਈ ਰਿਕਸ਼ਾ ਚਾਰਜ ਹੋ ਗਿਆ ਸਮਾਨ ਲੱਗਿਆ ਨਾ ਨਾ ਕਰ ਉਹ ਸਾਰੇ ਲਾਮ ਲਾ ਕੇ ਮੇਰੇ ਮਾਲਕ ਕਹਦਾ ਕੀ ਕਰਨਾ ਸੱਟਾ ਤੇ ਵੇਰ ਨੂੰ 60 ਪੈ ਗਈ ਤਾਂ ਚੱਲਨੀ ਪੈਣੀ ਹੈ ਇਹ ਵੀ ਚੋਰ ਫਰੋਜਨ ਤੇ ਬੜੀ ਵਧੀਆ ਗੱਲ ਹੈ ਤਾਂ ਕਿ ਅੱਗੋਂ ਵੀ ਚੋਰੀਆਂ ਰੁਕ ਸਕਣ ਤੇ ਜਿਹੜੀ ਪੁਰਾਣੀਆਂ ਚੋਰੀਆਂ ਕੀਤੀਆਂ ਉਹਨਾਂ ਦਾ ਸਮਾਨ ਬਰਾਬਰਤ ਹੋ ਜਾਏ